ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਲਗਾਤਾਰ ਹੋ ਰਹੀ ਬਾਰਿਸ਼ ਦਾ ਪਾਣੀ 66 KV sub station Pansta ਦੇ ਬਿਜਲੀ ਘਰ ਦੇ ਕੰਟਰੋਲ ਰੂਮ ਵਿਖੇ ਦਾਖਲ ਹੋ ਗਿਆ, ਜਿਸ ਤੋਂ ਬਾਅਦ ਪਿੰਡ ਦੀ ਗ੍ਰਾਮ ਪੰਚਾਇਤ ਨੇ JCB ਦੀ ਮਦਦ ਨਾਲ ਸੜਕ ਨੂੰ ਤੋੜ ਕੇ ਪਾਣੀ ਨੂੰ ਬਿਜਲੀ ਘਰ ਵਿੱਚੋਂ ਬਾਹਰ ਕੱਢਿਆ।
ਸਤਿ ਸ਼੍ਰੀ ਅਕਾਲ, ਮੈਂ ਕੁਲਵੰਤ ਕੌਰ, ਸਰਪੰਚ ਆਫ ਪਾਂਸਟਾ, ਤੇ ਮੇਰੇ ਨਾਲ ਆ ਜੇਈ ਸਾਹਿਬ ਤੇ ਮੇਰੀ ਪੰਚਾਇਤ ਟੀਮ। ਇਹ ਪਾਂਸਟਾ ਦਾ ਬਿਜਲੀ ਘਰ ਆ। ਇੱਥੇ ਭਾਰੀ ਬਾਰਿਸ਼ ਹੋਣ ਕਰਕੇ ਬਿਜਲੀ, ਸੌਰੀ, ਜਿਹੜਾ ਪਾਣੀ ਆ ਉਹ ਕੰਟਰੋਲ ਰੂਮ ਦੇ ਅੰਦਰ ਤੱਕ ਆਉਣਾ ਸ਼ੁਰੂ ਹੋ ਗਿਆ ਸੀ। ਮਿੰਟ ਪ੍ਰਤੀ ਮਿੰਟ ਇੰਨਾ ਕੁ ਵਧਣਾ ਸ਼ੁਰੂ ਹੋ ਗਿਆ ਸੀਗਾ ਪਾਣੀ ਕਿ ਜਿਹੜਾ ਇਹ ਬਿਜਲੀ ਘਰ 66 ਕੇਵੀ ਪਾਂਸਟਾ ਦਾ, ਇਹ ਖਤਰੇ ਦੇ ਵਿੱਚ ਸੀਗਾ। ਅਗਰ ਪਾਣੀ ਅੰਦਰ ਤੱਕ ਆ ਜਾਂਦਾ ਤਾਂ ਜਿਹੜੀ ਲਾਈਟ ਆ ਉਹ ਕਾਫੀ ਪ੍ਰਭਾਵਿਤ ਹੋਣੀ ਸੀ। ਇੱਕ ਦੋ ਦਿਨ ਲਈ ਨਹੀਂ ਹੋਣੀ ਸੀ, ਘੱਟ ਤੋਂ ਘੱਟ 10-15 ਦਿਨ ਜਿਹੜੇ ਆ ਉਹ ਬਿਜਲੀ ਤੋਂ ਬਿਨਾਂ ਲੰਘਣੇ ਸੀਗੇ, ਜਿਹੜੇ ਕਿ ਔਖੇ ਆ।
ਤੇ ਇਹਦਾ ਜਿਹੜਾ ਪਾਣੀ ਦੀ ਨਿਕਾਸੀ ਫਿਰ ਕਿਸ ਤਰ੍ਹਾਂ ਕੀਤੀ ਗਈ ਹੈ ਜੀ?
ਇਹ ਪਾਣੀ ਜਿਹੜਾ ਆ ਉਹ ਖੇਤਾਂ ਦਾ ਜਿਹੜਾ ਲਗਾਤਾਰ ਬਿਜਲੀ ਘਰ ਵੱਲ ਨੂੰ ਵਧਣ ਕਾਰਨ ਨਾ ਬਿਜਲੀ ਦੇ ਅੰਦਰ ਤੱਕ ਆਉਣਾ ਸ਼ੁਰੂ ਹੋ ਗਿਆ ਸੀ ਤੇ ਹੁਣ ਅਸੀਂ ਇਹ ਕੀਤਾ ਕਿ ਇੱਥੋਂ ਨਾਲ ਇੱਕ ਸੜਕ ਆ, ਸੜਕ ਨੂੰ ਥੋੜ੍ਹਾ ਜਿਹਾ ਉਹਦੀ ਕਟੌਤੀ ਕਰਕੇ ਜਿਹੜਾ ਪਾਣੀ ਦਾ ਨਿਕਾਸ ਆ ਉਹ ਖੇਤਾਂ ਵੱਲ ਨੂੰ ਕੀਤਾ ਗਿਆ ਸੀ।
ਠੀਕ, ਹੁਣ ਪਾਣੀ ਬਿਲਕੁਲ ਠੀਕ ਹੈ ਸਥਿਤੀ?
ਹੁਣ ਪਾਣੀ ਕੰਟਰੋਲ 'ਚ ਆ, ਬਿਜਲੀ ਘਰ ਸੇਫ ਆ ਤੇ ਜਿਹਦੇ ਨਾਲ ਜਿਹੜੀ ਆਮ ਜਨਤਾ ਉਹ ਪ੍ਰਭਾਵਿਤ ਨਹੀਂ ਹੋਈ ਜੀ। ਕੱਲ ਐਸਐਸਈ ਸਾਹਿਬ ਜਿਹੜੇ ਕੁਲਵਿੰਦਰ ਸਿੰਘ ਜੀ ਆ, ਉਹ ਇੱਥੇ ਆ ਕੇ ਮੌਕਾ ਉਹਨਾਂ ਨੇ ਦੇਖਿਆ। ਉਹਨਾਂ ਨੇ ਮੌਕਾ ਦੇਖਦਿਆਂ ਇਹ ਕਿਹਾ ਕਿ ਜਿਹੜੀ ਇਹਦੇ ਬਿਜਲੀ ਘਰ ਦੇ ਆਲੇ ਦੁਆਲੇ ਨਾ ਫਲੱਡ ਵਾਲ ਬਣਾਈ ਜਾਊਗੀ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਣੀ ਆ ਬਿਜਲੀ ਘਰ ਦੇ ਅੰਦਰ ਨਹੀਂ ਵੜੂਗਾ।